ਗੁਰੂ ਸਾਹਿਬ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ। ਜੇ ਪੜ੍ਹ ਲੈਂਦੇ ਤਾਂ ਜਿਹੜੀ ਖੰਡ ਦੀ ਗੱਲ ਆ ਹੁਣ ਉੱਥੇ ਲੈ ਕੇ ਆਇਆ। ਜਦੋਂ ਪਹਿਲੀ ਵਾਰ ਕੜਾਹ ਪ੍ਰਸ਼ਾਦ ਦੀ ਦੇਗ ਬਣੀ ਸੀ, ਉਦੋਂ ਖੰਡ ਹੈ ਨਹੀਂ ਸੀ ਤੇ ਉਦੋਂ ਸ਼ੱਕਰ ਦਾ ਗੋੜੀ ਪਾ ਕੇ ਬਣਾਈ ਸੀ। ਮੈਂ ਤਿੰਨ ਗੁਰੂ ਘਰਾਂ ਨੂੰ ਬੇਨਤੀ ਕਰਕੇ ਆਇਆ ਵੀ ਸ਼ੂਗਰ ਦੇ ਉੱਤੇ ਇਹ ਕਹਿ ਦਿੱਤਾ ਵੀ ਕੈਂਸਰ ਤਿੰਨਾਂ ਦੇ ਪਿਆ ਸਰੀਰ 'ਚ, ਤੁਹਾਡੇ ਵੀ ਤੇ ਬੀਬੀ ਜੀ ਦੇ ਤੇ ਮੇਰੇ ਵੀ। ਉਹ ਕੈਂਸਰ ਦੇ ਸੈੱਲ ਸੁੱਤੇ ਪਏ ਆ। ਜਦੋਂ ਉਹਨਾਂ ਦੀ ਖੰਡ, ਉਹਨਾਂ ਦੀ ਖੁਰਾਕ ਹੋ ਜਾਂਦੇ, ਉਹ ਐਕਟੀਵੇਟ ਹੋ ਜਾਂਦੇ। ਫਿਰ ਡਾਕਟਰ ਕਹਿੰਦਾ, ਕੁਲਵੰਤ ਸਿੰਘ, ਤੇਰੇ 2 ਹਫ਼ਤੇ ਰਹਿ ਗਏ ਜਾਂ 2 ਮਹੀਨੇ ਰਹਿ ਗਏ। ਠੀਕ ਹੈ। ਖੰਡ ਦਾ ਅਸੀਂ ਇੰਨੀ ਵਰਤੋਂ ਕਰਦੇ ਹਾਂ, ਸਵੇਰ ਤੋਂ ਲੈ ਕੇ ਅੱਜ ਜਿੰਨੀ ਠੰਡ ਹੈ ਤੇ 7-8 ਕੱਪ ਚਾਹ ਦੇ ਰੋਜ਼ ਪੀਂਦੇ ਆ ਲੋਕ। ਸਹਿਮਤ ਹੋ?
ਜੀ, ਬਿਲਕੁਲ।
ਇੱਕ ਦੋ ਚਮਚੇ ਖੰਡ ਦੇ ਪਾਓ ਤੇ 16 ਚਮਚੇ ਹੋ ਗਏ ਤੇ ਕੌਲੀ ਭਰ ਜਾਂਦੀ ਆ ਖੰਡ ਦੀ। ਤੇ ਮਿੱਤਰੋ, ਤੁਹਾਡਾ ਬੇੜਾ ਗਰਕ ਕਰ ਰਹੀ ਹੈ। ਮੈਂ ਬੇਨਤੀ ਕਰਦਾ, ਮੇਰੇ ਹੱਥ ਦੇਖੋ, ਮੇਰਾ ਕੋਈ ਫਾਇਦਾ ਨਹੀਂ ਤੁਹਾਡੀ ਸਿਹਤ ਲਈ। ਮੈਂ 17 ਸਾਲ 1 ਦਸੰਬਰ ਨੂੰ ਹੋ ਗਏ, ਮੈਂ 1 ਜਨਵਰੀ ਨੂੰ ਮੈਂ ਕਦੇ ਖੰਡ ਨੂੰ ਹੱਥ ਨਹੀਂ ਲਾਇਆ। ਮੈਂ ਫੋਕੀ ਚਾਹ ਪੀਣਾ ਹਾਂ, ਬਿਸਕੁਟ ਲੈ ਲਓ ਨਾਲ, ਜੋ ਕੋਈ ਹੋਰ ਚੀਜ਼ ਹੈ।